ਇੱਕ ਬੁੱਢੇ ਪਿਓ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਆਪਣੇ ਕੋਲ ਸੱਦ ਕੇ ਕਿਹਾ, ਬੱਚਿਓ, ਕੱਲ੍ਹ ਸੋਮਾਵਤੀ ਅਮਾਵਸ ਹੈ। ਤੁਸੀਂ ਦੋਵੇਂ ਹੁਣੇ ਜਾਓ ਤੇ ਸ਼ਾਮ ਤੱਕ ਮਿਹਨਤ ਮੁਸ਼ੱਕਤ ਕਰਕੇ ਟਕਾ ਪੈਸਾ ਕਮਾ ਲਿਆਓ। ਘਰ ਖਾਲੀ ਨਾ ਮੁੜਨਾ। ਦੋਵੇਂ ਭਰਾ ਨਹਾ ਧੋ ਕੇ ਘਰੋਂ ਚਲੇ ਗਏ। ਵੱਡਾ ਉੱਤਰ ਦਿਸ਼ਾ ਵੱਲ ਤੇ ਛੋਟਾ ਦੱਖਣ ਦਿਸ਼ਾ ਵੱਲ ਤੁਰ ਪਿਆ। ਵੱਡਾ ਪੁੱਤਰ ਮਿਹਨਤੀ ਸੀ। ਉਹ ਤੁਰਦਾ ਤੁਰਦਾ ਇੱਕ ਤਲਾਅ ਉੱਤੇ ਪਹੁੰਚਿਆ, ਜਿੱਥੇ ਉਹਨੇ ਢੇਰ ਸਾਰੀਆਂ ਮੱਛੀਆਂ ਤਰਦੀਆਂ ਹੋਈਆਂ ਵੇਖੀਆਂ। ਉਹਨੇ ਜਾਲ ਜਿਹਾ ਬਣਾ ਲਿਆ ਤੇ ਮੱਛੀਆਂ ਫੜਨ ਲੱਗਾ। ਸਾਰੇ ਦਿਨ ਦੀ ਲੰਮੀ ਘਾਲਣਾ ਮਗਰੋਂ ਉਹ ਮਸਾਂ ਇੱਕ ਅੱਧ ਮੱਛੀ ਨੂੰ ਹੀ ਫੜਨ ਵਿੱਚ ਸਫਲ ਹੋਇਆ। ਉਹਨੇ ਬਾਜ਼ਾਰ ਵਿੱਚ ਜਾ ਕੇ ਉਹ ਮੱਛੀ ਵੇਚੀ ਤੇ ਇੱਕ ਪੈਸਾ ਵੱਟ ਕੇ ਪਿਓ ਦੀ ਤਲੀ ਉੱਤੇ ਜਾ ਧਰਿਆ। ਹੁਣ ਛੋਟਾ ਭਰਾ ਦੱਖਣ ਦਿਸ਼ਾ ਵੱਲ ਚੱਲ ਪਿਆ। ਉਸ ਪਾਸੇ ਵੱਲ ਪਿੰਡ ਦੀ ਚੌਪਾਲ ਸੀ। ਉੱਥੇ ਉਹ ਸਾਰਾ ਦਿਨ ਦੋਸਤਾਂ ਨਾਲ ਖੇਡਦਾ ਤੇ ਗੱਪਾਂ ਮਾਰਦਾ ਰਿਹਾ। ਜਦੋਂ ਘਰ ਵਾਪਸ ਜਾਣ ਦਾ ਵੇਲਾ ਹੋਇਆ ਤਾਂ ਉਹ ਬੜਾ ਘਬਰਾਇਆ। ਅਚਾਨਕ ਉਹਨੇ ਆਪਣੇ ਪੈਰਾਂ ਵਿੱਚ ਇੱਕ ਪੈਸਾ ਪਿਆ ਦੇਖਿਆ। ਉਹ ਉਸੇ ਨੂੰ ਚੁੱਕ ਕੇ ਘਰ ਪਰਤਾਇਆ ਤੇ ਪਿਓ ਨੂੰ ਫੜਾ ਦਿੱਤਾ। ਅਗਲੇ ਦਿਨ ਸੋਮਵਤੀ ਅਮਾਵਸ ਨੂੰ ਬੁੱਢੇ ਪਿਓ ਨੇ ਉਹ ਦੋਵੇਂ ਪੈਸੇ ਲਾਲ ਸੂਤਰੇ ਨਾਲ ਬੰਨ੍ਹ ਕੇ ਧਰਤੀ ਦੇ ਵਿੱਚ ਬੀਜ ਦਿੱਤੇ ਤੇ ਕਿਹਾ, ਬੱਚਿਓ, ਇਸ ਸ਼ੁਭ ਦਿਹਾੜੇ ਜੇ ਮਿਹਨਤ ਮੁਸ਼ੱਕਤ ਦੀ ਕਮਾਈ ਨੂੰ ਬੀਜ ਕੇ ਮੰਤਰਾਂ ਦਾ ਜਾਪ ਕਰਦਿਆਂ ਲਗਾਤਾਰ ਰੋਜ਼ ਪਾਣੀ ਦਿੱਤਾ ਜਾਏ ਤਾਂ ਪੂਰਨਮਾਸ਼ੀ ਵਾਲੇ ਦਿਨ ਇਹਦੇ ਵਿੱਚੋਂ ਸੋਨੇ ਦਾ ਪੌਦਾ ਝੂਮਣ ਲੱਗ ਪੈਂਦਾ ਹੈ। ਲਗਾਤਾਰ ਚੌਦਾਂ ਦਿਨ ਬੁੱਢਾ ਪਿਓ ਮੰਤਰਾਂ ਦਾ ਜਾਪ ਕਰਦਾ ਹੋਇਆ ਉਸ ਪੌਦੇ ਨੂੰ ਪਾਣੀ ਆਪਣੇ ਹੱਥੀਂ ਦਿੰਦਾ ਰਿਹਾ। ਪੂਰਨਮਾਸ਼ੀ ਵਾਲੇ ਦਿਨ ਉੱਥੇ ਇੱਕ ਪੌਦਾ ਝੂਮਣ ਲੱਗਾ, ਜਿਸ ਦਾ ਅੱਧਾ ਪਾਸਾ ਸੋਨੇ ਦਾ ਸੀ ਤੇ ਅੱਧਾ ਮਿੱਟੀ ਦਾ। ਸੋਨਾ ਉਹਦੇ ਵੱਡੇ ਪੁੱਤਰ ਦੀ ਮਿਹਨਤ ਦੀ ਕਮਾਈ ਦਾ ਫਲ ਸੀ ਤੇ ਮਿੱਟੀ ਉਹਦੇ ਛੋਟੇ ਪੁੱਤਰ ਦੇ ਅਣਕਮਾਏ ਧਨ ਦੀ ਲਾਹਨਤ। ਮੇਰੀ ਇਹ ਆਤਮ ਕਥਾ ਵੀ ਅੱਧੀ ਮਿੱਟੀ ਹੈ ਤੇ ਅੱਧਾ ਸੋਨਾ। ਮਿੱਟੀ ਮੇਰੇ ਉਸ ਜਿਸਮ ਦੀ ਹੈ ਜੋ ਮੈਨੂੰ ਜਨਮਾਂ ਦੇ ਗੇੜ ਵਿੱਚ ਸਹਿਜ ਭਾਅ ਹੀ ਪ੍ਰਾਪਤ ਹੋਈ ਹੈ। ਮੇਰੀ ਕਾਇਆ ਨਾਲ ਜੁੜੀ ਧੂੜ ਦੀ ਹੈ, ਮੇਰੇ ਜਿਸਮ ਦੇ ਕਾਲੇ ਪਰਛਾਵਿਆਂ ਦੀ, ਤੇ ਮੂਲ ਰੂਪ ਵਿੱਚ ਇਹੋ ਮੈਂ ਹਾਂ।
ਪਰ ਸੋਨਾ ਲੋਕਧਾਰਾ ਦੀ ਕਾਇਆ ਦੀ ਧੂੜ ਹੈ, ਪੰਜਾਬ ਦੀ ਲੋਕ ਸੰਸਕ੍ਰਿਤੀ ਦੀ ਆਭਾ ਹੈ। ਇਹ ਸੋਨਾ ਪੰਜਾਬੀਆਂ ਦੀ ਲੰਮੀ ਘਾਲਣਾ ਨੇ ਕਮਾਇਆ ਹੈ। ਉਹਨਾਂ ਨੇ ਇਹਨੂੰ ਆਪਣੇ ਜੀਵਨ ਵਿੱਚੋਂ ਹੀ ਨਹੀਂ, ਲਹੂ ਵਿੱਚੋਂ ਸਿਰਜਿਆ ਹੈ। ਮੈਂ ਆਪਣੀ ਮਿੱਟੀ ਅਤੇ ਧੂੜ ਨੂੰ ਛੁਪਾਉਣ ਲਈ ਇਸ ਸੁਨਹਿਰੀ ਵਿਰਸੇ ਦੇ ਜ਼ਰੇ ਆਪਣੀ ਕਾਇਆ ਨਾਲ ਚਮੇੜ ਲਏ ਨੇ। ਸੋ ਇਸ ਆਤਮ ਕਥਾ ਵਿੱਚ ਮੇਰੀ ਮਿੱਟੀ ਦੇ ਕਿਣਕੇ ਸੋਨੇ ਦੀਆਂ ਟੁਕੜੀਆਂ ਨਾਲ ਇੱਕੋ ਛਾਬੇ ਤੁਲੇ ਹੋਏ ਨੇ। ਮਿੱਟੀ ਮੇਰਾ ਸੱਚ ਹੈ ਤੇ ਸੋਨਾ ਲੋਕ ਸੱਚ। ਮੈਂ ਆਪਣਾ ਮਟਿਆਲਾ ਸੱਚ ਲੋਕ ਸੱਚ ਨਾਲ ਰਲਾ ਕੇ ਸੁਨਹਿਰਾ ਕਰ ਲਿਆ ਹੈ। ਤੇ ਇਹ ਸਾਰੀ ਆਤਮ ਕਥਾ ਮੇਰੀ ਲੋਕਧਾਰਾ, ਜੋ ਮੈਂ ਜੀਵੀ ਤੇ ਹੰਢਾਈ ਨਹੀਂ, ਆਪਣੇ ਪਿੰਡੇ ਨਾਲ ਚਮੇੜ ਕੇ ਆਪਣੀ ਕਾਇਆ ਵੀ ਰੁਸ਼ਨਾ ਲਈ ਹੈ। ਇਹ ਸਾਰਾ ਬਿਰਤਾਂਤ ਮੇਰੇ ਪਹਿਲੇ ਸਾਢੇ ਬਾਈ ਵਰ੍ਹਿਆਂ ਦਾ ਸੱਚ ਹੈ, ਉਹਨਾਂ ਬਾਈ ਕੁ ਸਾਲਾਂ ਦਾ ਜੋ ਬਹੁਤੀ ਵਾਰ ਜੀਵਨ ਵਿੱਚ ਕੋਈ ਅਰਥ ਨਹੀਂ ਰੱਖਦੇ। ਹਾਂ, ਉਹ ਜੀਵਨ ਦੀ ਖਾਦ ਜ਼ਰੂਰ ਬਣਦੇ ਨੇ, ਪਰ ਮੈਂ ਇਹਨਾਂ ਸਾਢੇ ਬਾਈ ਸਾਲਾਂ ਦੇ ਸਫ਼ਰ ਵਿੱਚ ਇੱਕ ਪੂਰਾ ਜੀਵਨ ਭੋਗਿਆ ਹੈ, ਬਚਪਨ, ਜਵਾਨੀ ਤੇ ਬੁਢੇਪਾ। ਮੈਂ ਇੱਕੋ ਜ਼ਿੰਦਗੀ ਵਿੱਚ ਦੋ ਜੀਵਨ ਭੋਗੇ ਨੇ, ਦੋਵੇਂ ਇੱਕ ਦੂਜੇ ਤੋਂ ਨਿਰਲੇਪ ਤੇ ਬੇਲਾਗ। ਜਦੋਂ ਸਾਢੇ ਬਾਈ ਸਾਲਾਂ ਦੀ ਉਮਰ ਵਿੱਚ ਮੈਂ ਆਪਣੇ ਹੀ ਪਰਛਾਵਿਆਂ ਵਿੱਚ ਗਰਸਿਆ ਸੌ ਸਾਲਾਂ ਦੇ ਬਿਰਧ ਵਾਂਗ ਮਹਿਸੂਸ ਕਰਨ ਲੱਗਾ ਅਤੇ ਮੇਰੇ ਲਈ ਆਪਣੀ ਉਮਰ ਦੇ ਬੋਝ ਨੂੰ ਆਪਣੇ ਹੀ ਮੋਢਿਆਂ ਉੱਤੇ ਚੁੱਕਣਾ ਦੁਸ਼ਵਾਰ ਹੋ ਗਿਆ, ਤਾਂ ਮੇਰੀ ਜ਼ਿੰਦਗੀ ਦਾ ਹਰ ਪਲ ਸੂਲਾਂ ਉੱਤੇ ਲਟਕ ਗਿਆ। ਉਦੋਂ ਮੇਰੇ ਲਈ ਜ਼ਰੂਰੀ ਹੋ ਗਿਆ ਕਿ ਮੈਂ ਆਪਣੇ ਅਤੀਤ ਨੂੰ ਆਪਣੇ ਜੀਵਨ ਦੀ ਤਖਤੀ ਉੱਤੋਂ ਹੀ ਨਹੀਂ, ਸਿਮਰਤੀ ਉੱਤੋਂ ਵੀ ਪੂਰੀ ਤਰ੍ਹਾਂ ਮੇਸ ਸੁੱਟਾਂ। ਉਦੋਂ ਮੈਂ ਕੁਕਨੂਸ ਵਾਂਗ ਆਪਣੇ ਆਪ ਨੂੰ ਆਪਣੀ ਹੀ ਵੇਦਨਾ ਵਿੱਚ ਸਾੜ ਕੇ ਆਪਣੀ ਰਾਖ ਵਿੱਚੋਂ ਮੁੜ ਨਵਾਂ ਜਨਮ ਲਿਆ ਤੇ ਨਵੇਂ ਸਿਰੇ ਤੋਂ ਜ਼ਿੰਦਗੀ ਆਰੰਭ ਕੀਤੀ।
ਪੂਰੀ ਕਿਤਾਬ ਸੁਣਨ ਵਾਸਤੇ Suhavi audio books app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।